ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਪੁਲਿਸ ਮੁਖੀ ਰੂਪਨਗਰ ਵੱਲੋਂ ਗੈਰ ਸਮਾਜਿਕ ਅਨਸਰਾਂ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਨੂਰਪੁਰਬੇਦੀ ਪੁਲਿਸ ਨੇ ਚੈਕਿੰਗ ਦੌਰਾਨ ਇੱਕ ਨੌਜਵਾਨ ਨੂੰ ਮਾਰੂ ਹਥਿਆਰਾਂ ਸਮੇਤ ਕਾਬੂ ਕਰਨ 'ਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਗੁਰਦੀਪ ਸਿੰਘ ਐਸਪੀਡੀ ਨੇ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਇਹ ਵੱਡੀ ਕਾਮਯਾਬੀ ਪ੍ਰਾਪਤ ਕਰਦੇ ਹੋਏ ਜਸਪਾਲ ਰਾਮ ਉਰਫ ਜੱਸਾ ਉਰਫ ਰਾਣਾ, ਉਮਰ ਉੱਨੀ ਸਾਲ, ਵਾਸੀ ਬਾਜ਼ੀਗਰ ਮਹੱਲਾ, ਪਿੰਡ ਆਦਨੀਆਂ, ਥਾਣਾ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਭਾਰੀ ਹਥਿਆਰਾਂ ਅਤੇ ਗੋਲਾ ਬਾਰੂਦ ਸਮੇਤ ਦੋ ਦੇਸੀ ਪਿਸਤੌਲ, ਚਾਰ ਜ਼ਿੰਦਾ ਕਾਰਤੂਸ, ਬੱਤੀ ਬੋਰ, ਇੱਕ ਪਿਸਤੌਲ ਦੇਸੀ ਸਮੇਤ ਇੱਕ ਰੌਂਦ ਜ਼ਿੰਦਾ, ਬੱਤੀ ਬੋਰ ਬਰਾਮਦ ਕੀਤੇ ਹਨ। ਪੁਲਿਸ ਨੇ ਫੜੇ ਗਏ ਇਸ ਮੁਲਜ਼ਮ ਤੇ ਅਸਲਾ ਐਕਟ ਤਹਿਤ ਕਾਰਵਾਈ ਕੀਤੀ ਹੈ ਤੇ ਅੱਜ ਇਸ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁੱਛ ਪੜਤਾਲ ਦੇ ਦੌਰਾਨ ਇਸ ਕੋਲੋਂ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਬਿਊਰੋ ਰਿਪੋਰਟ, Mera Punjab News.
ਤੇ ਅੱਜ ਦਾ ਜਿਹੜਾ ਇੰਸੀਡੈਂਟ ਆਇਆ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਅ, ਮਾਨਯੋਗ ਐਸਐਸਪੀ ਸਾਹਿਬ ਦੀਆਂ ਅ, ਹਦਾਇਤਾਂ ਨੂੰ ਪਾਲਣਾ ਕਰਦੇ ਹੋਏ ਇਹ ਜਿਹੜਾ ਸੀਆਈਏ ਸਟਾਫ ਰੂਪਨਗਰ ਤੇ ਐਸਐਚਓ ਪੁਲਿਸ ਸਟੇਸ਼ਨ ਨੂਰਪੁਰਬੇਦੀ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਜਸਪਾਲ ਸਿੰਘ, ਜਸਪਾਲ ਰਾਮ ਉਰਫ ਜੱਸਾ, ਇਹ ਵਾਸੀ ਲੰਬੀ ਅ, ਅ, ਸ੍ਰੀ ਮੁਕਤਸਰ ਸਾਹਿਬ ਨੂੰ ਇਹਨਾਂ ਨੇ ਰਾਉਂਡ ਅਪ ਕੀਤਾ ਤੇ ਕਾਬੂ ਕੀਤਾ। ਇਹਦੇ ਕੋਲੋਂ ਅਸੀਂ ਤਿੰਨ ਵੈਪਨ, ਦੋ ਬੱਤੀ ਬੋਰ ਦੇ ਰਿਵਾਲਵਰ ਪਿਸਟਲ ਤੇ ਇੱਕ ਦੇਸੀ ਪਿਸਟਲ ਤਿੰਨ ਸੌ ਪੰਦਰਾਂ ਬੋਰ ਦਾ ਤੇ ਨਾਲ ਐਮੂਨੀਸ਼ਨ ਜਿਹੜਾ ਰਿਕਵਰ ਹੋਇਆ। ਤੇ ਇਹਦੇ ਤੇ ਨੂਰਪੁਰਬੇਦੀ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਤੇ ਇਹਦੀ ਅਗਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ ਜਾਂ ਵੈ-
ਨਹੀਂ, ਅਜੇ ਇਹਦੀ ਅਰੈਸਟ ਹੋਈ ਹੈ, ਅਸੀਂ ਰਿਮਾਂਡ ਲੈ ਰਹੇ ਹਾਂ ਤੇ ਫਰਦਰ ਇੰਟਰੋਗੇਸ਼ਨ ਦੇ ਵਿੱਚ ਅ, ਇਹਦੇ ਇਹਦੇ ਲਿਆਉਣ ਦੇ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ, ਕਿੱਥੇ ਦੇ ਲਿਆਇਆ ਸੀ, ਕਿੱਥੇ ਦੇਣਾ ਸੀ, ਕੀ ਸੀ, ਉਸ ਅਸੀਂ ਇਹਦੀ ਡਿਟੇਲ ਪੁੱਛਗਿੱਛ ਇਹਦੀ ਡਿਊਰਿੰਗ ਇੰਟਰੋਗੇਸ਼ਨ ਕਰਾਂਗੇ।
ਸਰ, ਲੰਬੀ ਤੋਂ ਇੱਥੇ ਕਣਕਿਆ ਸੀ, ਮੁੱਢਲੀ ਪੁੱਛਗਿੱਛ ਕੋਈ ਦੱਸਿਆ ਹੋਵੇ?
ਅਜੇ ਨਹੀਂ, ਅਜੇ ਤਾਂ ਅਸੀਂ ਉਹਨੂੰ ਅ, ਪੇਸ਼ ਕਰਨਾ ਅੱਜ ਮਾਨਯੋਗ ਜੱਜ ਸਾਹਿਬ ਦੇ, ਉਸ ਤੋਂ ਬਾਅਦ ਅਸੀਂ ਅ, ਅ, ਸਾਰਾ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ ਜਿਵੇਂ ਜਿਵੇਂ ਸਾਡੇ ਕੋਲ ਫਾਈਲ ਤੇ ਆਏਗਾ।
ਸਰ, ਬਹੁਤ ਛੋਟੀ ਹੋਈ।
ਡਿਊਰਿੰਗ ਜਿਹੜੀ ਇੰਟਰੋਗੇਸ਼ਨ ਦੀ ਗੱਲ ਕਲੀਅਰ ਹੋਏਗੀ ਸਾਰੇ ਨੰਬਰ ਪਾ ਦੇਣੇ ਜੀ।
ਥੋੜੀ ਲੰਬੀ ਕਰ ਦਿਓ ਸਰ। ਹਾਂਜੀ।
ਦੱਸਿਆ ਹੋਏਗਾ ਇਹਨੇ ਕੁਝ?
ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਪੰਜਾਹ ਮਿਤੀ ਤਿੰਨ ਪੰਜ ਵੀਹ ਸੌ ਪੱਚੀ ਥਾਣਾ ਨੂਰਪੁਰਬੇਦੀ ਅਧੀਨ ਆਰਮਜ਼ ਐਕਟ ਦਾ ਰਜਿਸਟਰ ਕੀਤਾ ਗਿਆ।
ਸਰ, ਪਹਿਲਾਂ ਵੀ ਇੱਥੇ ਕੋਈ ਮਾਮਲੇ ਦਰਜ ਹੈਗੇ ਆ ਜੀ, ਮੁਕੱਦਮਾ ਦਰਜ ਹੈਗਾ?
ਆਹ ਨਹੀਂ, ਅਜੇ ਇਹਦੀ ਅ, ਅਸੀਂ ਡਿਟੇਲ ਪੁੱਛਗਿੱਛ ਕਰਕੇ ਤੁਹਾਨੂੰ ਨਾਲ ਸਾਰਾ ਸ਼ੇਅਰ ਕਰ ਦਾਂਗੇ। ਪਹਿਲਾ ਮਾਮਲਾ ਅਜੇ ਤੱਕ ਅਜੇ ਤੱਕ ਇਹਦੇ ਇਹ ਵੀ ਪਹਿਲਾਂ ਹੀ ਅ, ਪਰਚਾ ਦਰਜ ਹੈ, ਇਹਦੇ ਖਿਲਾਫ ਕੋਈ ਹੋਰ ਮਾ- ਮਾਮਲਾ ਦਰਜ ਹੈ ਨਹੀਂ ਅਜੇ।
ਇੱਕੋ ਹੀ ਬੰਦਾ ਜਾਂ ਕੋਈ ਹੋਰ ਵੀ ਹੈ?
ਇਸ ਇੱਕੋ ਹੀ ਬੰਦਾ ਅਰੈਸਟ ਕੀਤਾ ਸੀ।
ਇਹ ਕੋਈ ਚੈਕਿੰਗ ਦੇ ਦੌਰਾਨ ਕੀਤਾ ਜਾਂ ਕੋਈ ਅਹ, ਗੁਪਤ ਸੂਚਨਾ ਦੇ ਦੌਰਾਨ?
ਹਾਂ, ਨਹੀਂ, ਅ, ਕੀਤਾ ਚੈਕਿੰਗ ਦੇ ਦੌਰਾਨ ਹੈ, ਪਰ ਇਹਦੇ 'ਚ ਅਸੀਂ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਵੀ ਸਾਡੀ ਜਿਹੜੀ ਹੈ ਉਹ ਕੰਮ ਕਰ ਰਹੀ ਸੀ।